ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Noor boutique ਤੇ। I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਮੈਂ ਮੇਰੀਆਂ ਭੈਣਾਂ ਜੋ ਸਟਿਚਿੰਗ ਸਿੱਖ ਰਹੀਆਂ ਨੇ ਉਹਨਾਂ ਵਾਸਤੇ ਮੇਰੀ ਵੀਡੀਓ ਆ, ਤੇ ਮੈਂ ਤੁਹਾਨੂੰ ਬਾਂਹ ਲਗਾਉਣ ਦਾ ਬਹੁਤ ਹੀ ਸੌਖਾ ਨਾਪ ਦੱਸੂੰਗੀ, ਠੀਕ ਆ, ਵੀ ਆਪਾਂ ਬਾਂਹ ਕਿੱਦਾਂ ਲਗਾਉਣੀ ਆ ਬਿਨਾਂ ਕਿਸੇ ਝੋਲ ਤੋਂ। ਕਈ ਮੇਰੀਆਂ ਭੈਣਾਂ ਕੀ ਕਰਦੀਆਂ, ਜਿਹੜੀਆਂ ਨਵੀਆਂ ਆ, ਜਿਨ੍ਹਾਂ ਨੂੰ ਨਹੀਂ ਹਜੇ ਪਤਾ ਵੀ ਕਿੱਦਾਂ ਆਪਾਂ ਮੋਢੇ ਦਾ ਨਾਪ ਤੇ ਕਮੀਜ਼ ਦਾ ਨਾਪ ਲੈਣਾ ਵਾ। ਤੁਸੀਂ ਦੇਖ ਸਕਦੇ ਹੋ ਮੇਰੇ ਕੋਲੇ ਸਲੀਵ ਕਟਿੰਗ ਕੀਤੀ ਹੋਈ ਆ ਕਾਟ ਪਾ ਕੇ, ਠੀਕ ਆ। ਜੋ ਆਪਣੀ ਕਮੀਜ਼ ਦਾ ਕੱਟਿਆ ਹੋਇਆ ਮੋਢਾ, ਠੀਕ ਆ, ਮੋਢੇ ਵਾਲੀ ਸਿਲਾਈ ਤੇ ਆਪਣੀ ਫਿਟਿੰਗ ਵਾਲੀ ਸਿਲਾਈ ਨੂੰ ਮਿਲਾ ਕੇ, ਠੀਕ ਆ, ਆਪਾਂ ਇਸ ਤਰ੍ਹਾਂ ਉਹਨੂੰ ਆਪਣੇ ਨੂੰ ਬਾਹਲਾ ਖਿੱਚਣਾ ਨਹੀਂ ਹੈਗਾ, ਨੋਰਮਲੀ ਨਾਪ ਕੇ ਦੇਖ ਲੈਣਾ ਵੀ ਕਿੰਨਾ ਆ, ਉਹ 'ਤੇ ਇੱਕ ਨਿਸ਼ਾਨ ਲਗਾ ਦੇਣਾ, ਠੀਕ ਆ। ਜੋ ਆਪਣੀ ਮੂਹਰੀ ਆ ਕਿੰਨੀ ਵੀ ਖੁੱਲ੍ਹੀ ਆ, ਤੁਸੀਂ ਉਸ ਨੂੰ ਨਾਪ ਲੈਣਾ। ਮੈਂ ਸਾਢੇ ਪੰਜ ਦਾ ਨਾਪ ਲਿਆ, ਠੀਕ ਆ। ਅਤੇ ਜਦੋਂ ਆਪਾਂ ਇਹਨਾਂ ਨੂੰ ਦੋਨਾਂ ਨੂੰ ਮੈਚ ਕਰਾਂ, ਤੁਸੀਂ ਜਾਂ ਤਾਂ ਸ਼ੇਫਰ ਪੱਟੀ ਨਾਲ ਕਰ ਮੈਚ ਕਰਵਾ ਸਕਦੇ ਹੋ, ਨਹੀਂ ਤਾਂ ਤੁਸੀਂ ਐਂਚੀ ਟੇਪ ਦੀ ਮਦਦ ਦੇ ਨਾਲ ਹੀ ਥੋੜ੍ਹਾ ਜਿਹਾ ਕਰਵ ਪਾ ਕੇ ਉਸਨੂੰ ਮੈਚ ਕਰਨਾ। ਤੁਸੀਂ ਦੇਖ ਸਕਦੇ ਹੋ ਮੈਂ ਥੋੜ੍ਹਾ ਜਿਹਾ ਮਾਮੂਲਾ ਜਿਹਾ ਕਰਵ ਪਾਇਆ, ਸਟੇਟ ਨਹੀਂ ਲਗਾਈ ਹੈਗੀ ਲਾਈਨ, ਠੀਕ ਹੈ। ਇਸ ਨਾਲ ਆਪਣੀ ਬਾਂਹ ਦੀ ਫਿਟਿੰਗ ਬਹੁਤ ਹੀ ਵਧੀਆ ਆਉਂਦੀ ਹੈ, ਠੀਕ ਆ। ਅਤੇ ਹੁਣ ਆਪਾਂ ਇਸ ਨੂੰ ਸਿਲਾਈ ਦੇ ਨਾਲ ਪੱਕਾ ਕਰ ਲਾਂਗੇ, ਠੀਕ ਹੈ ਜੀ। ਅਤੇ ਇਸ ਇਸ ਤਰ੍ਹਾਂ ਬਾਂਹ ਲਾਉਣ ਨਾਲ, ਨਾਪ ਨਾਪਣ ਨਾਲ ਆਪਣੇ ਬਾਂਹ ਦੇ ਵਿੱਚ ਕੋਈ ਵੀ ਵਲ ਨਹੀਂ ਆਉਂਦਾ, ਆਪਾਂ ਨੂੰ ਵਾਰ-ਵਾਰ ਉਧੇੜਨ ਦੇ ਵਿੱਚ ਕੋਈ ਵੀ ਇੱਦਾਂ ਦੀ ਸਮੱਸਿਆ ਨਹੀਂ ਆਉਂਦੀ ਹੈਗੀ। ਅਤੇ ਇਸ ਨਾਲ ਆਪਣੀ ਬਾਂਹ ਇੱਕ ਵਾਰੀ 'ਚ ਹੀ ਬਹੁਤ ਵਧੀਆ ਲੱਗ ਜਾਂਦੀ ਆ। ਅਤੇ ਤੁਸੀਂ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਆਪਾਂ ਇਸ ਨੂੰ ਡਬਲ ਸਿਲਾਈ ਲਗਾ ਲਾਂਗੇ, ਇਸ ਤਰ੍ਹਾਂ ਆਪਾਂ ਪੱਕਾ ਕਰ ਲਾਂਗੇ, ਠੀਕ ਹੈ ਜੀ, ਤਾਂ ਕਿ ਆਪਣੀ ਬਾਂਹ ਫਟੇ ਨਾ। ਅਤੇ ਇਸ ਨਾਲ ਜੋ ਵੀ ਐਕਸਟਰਾ ਕੱਪੜਾ ਹੋਊਗਾ ਉਸਦੀ ਆਪਾਂ ਕਟਿੰਗ ਕਰ ਦੇਣੀ ਆ। ਅਤੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਜੋ ਵੀ ਆਪਣੀ ਕਾਟ ਸਹੀ ਤਰੀਕੇ ਨਾਲ ਨਹੀਂ ਹੈਗੀ ਤਾਂ ਉਸਨੂੰ ਅਸੀਂ ਆਪਾਂ ਥੋੜ੍ਹੀ ਥੋੜ੍ਹੀ ਸਹੀ ਕਰ ਲਾਂਗੇ। ਬਾਂਹ ਆਪਾਂ ਸਿੱਧੀ ਕਰ ਲੈਣੀ ਆ, ਠੀਕ ਹੈ ਜੀ। ਅਤੇ ਤੁਸੀਂ ਦੇਖ ਸਕਦੇ ਹੋ ਇੱਦਾਂ ਆਪਾਂ ਸਿੱਧੀ ਕਰਕੇ ਸ਼ਰਟ ਆ ਜੋ ਆਪਾਂ ਪੁੱਠੀ ਕਰ ਲਾਂਗੇ। ਥੋੜ੍ਹਾ ਜਿਹਾ ਆਪਾਂ ਸ਼ਰਟ ਦੇ ਪੱਲੇ 'ਤੇ ਵੀ ਤੁਹਾਨੂੰ ਦਿਖਾਉਂਦੇ ਆ। ਮੈਂ ਆਪਾਂ ਇੱਦਾਂ ਲੈਸ ਦੇ ਨਾਲ, ਠੀਕ ਆ, ਅਤੇ ਇੱਦਾਂ ਪਾਈਪਿੰਗ ਲਾਈ ਆ ਵਾਈਟ ਅਤੇ ਥੋੜ੍ਹੀ ਜਿਹੀ ਡਿਜ਼ਾਇਨਿੰਗ ਦਿੱਤੀ ਆ। ਇਸ ਦੀ ਫੁੱਲ ਵੀਡੀਓ ਆਪਾਂ ਪਾਵਾਂਗੇ ਰੀਲਸ 'ਤੇ, ਤੁਸੀਂ ਦੇਖ ਸਕਦੇ ਹੋ। ਆਪਾਂ ਸ਼ਰਟ ਨੂੰ ਪੁੱਠਾ ਕਰ ਲੈਣਾ ਵਾ। ਇੱਕ ਗੱਲ ਧਿਆਨ ਰੱਖਣਾ, ਜਿਹੜੀ ਆਪਾਂ ਬਾਂਹ ਦੀ ਕਾਟ ਪਾਈ ਆ ਅਤੇ ਫਰੰਟ ਵਾਲੀ ਜਿੱਥੇ ਪਲੇਟ ਪਾਉਂਦੇ ਹੁੰਦੇ ਆ ਨਾ, ਉਹ ਵਾਲੀ ਕਾਟ ਦੇ ਨਾਲ ਹੀ ਮਿਲਣੀ ਚਾਹੀਦੀ ਆ, ਠੀਕ ਆ ਜੀ। ਇਹ ਧਿਆਨ ਰੱਖਿਓ ਤੁਸੀਂ, ਇਹ ਨਾ ਹੋਵੇ ਕਿ ਆਪਣੀ ਪਿਛਲੀ ਕਾਟ ਮੂਹਰਲੇ ਨਾਲ ਮਿਲ ਜੇ, ਮੂਹਰਲੀ ਕਾਟ ਪਿਛਲੇ ਨਾਲ, ਠੀਕ ਆ। ਇਸ ਤਰ੍ਹਾਂ ਆਪਣਾ ਬੁਲਬੁਲੇ ਜੇ ਜੋ ਬਾਂਹ 'ਤੇ ਹੁੰਦੇ ਆ ਫਰੰਟ 'ਤੇ, ਉਹ ਪੈਣ ਲੱਗ ਜਾਣਗੇ, ਠੀਕ ਆ। ਇਹਦਾ ਗੱਲ ਦਾ ਧਿਆਨ ਰੱਖਣਾ, ਕਾਟ ਦੇ ਨਾਲ ਹੀ ਕਾਟ ਮਿਲਾਉਣੀ ਆ, ਠੀਕ ਆ। ਇਸ ਨੂੰ ਆਪਾਂ ਪੋਲੇ ਪੋਲੇ ਹੱਥਾਂ ਦੇ ਨਾਲ ਖਿੱਚਣਾ ਨਹੀਂ ਹੈਗਾ ਬਾਹਾਂ ਨੂੰ, ਪੋਲੇ ਜਿਹੇ ਹੱਥਾਂ ਨਾਲ ਹੀ ਆਪਾਂ ਸਲੀਵ ਲਗਾਉਣੀ ਆ।
ਤੁਸੀਂ ਦੇਖ ਸਕਦੇ ਹੋ ਮੈਂ ਸਲੀਵ ਲਾਉਣ ਲੱਗੀ ਹੋਈ ਹਾਂ ਅਤੇ ਆਪਾਂ ਖਿੱਚ ਕੋਈ ਨਹੀਂ ਪਾਉਣੀ ਹੈਗੀ, ਸਿਰਫ ਇੱਦਾਂ ਹੀ ਪੋਲੇ ਪੋਲੇ ਹੱਥਾਂ ਨਾਲ ਆਪਾਂ ਸਲੀਵ ਨੂੰ ਅਟੈਚ ਕਰਾਂਗੇ, ਜਿਸ ਨਾਲ ਆਪਣੇ ਕੋਈ ਵੀ ਝੋਲ ਵਗੈਰਾ, ਬਲ ਵਗੈਰਾ ਆਪਣੀ ਬਾਂਹ ਦੇ ਵਿੱਚ ਨਹੀਂ ਪਊਗਾ। ਆਪਾਂ ਦੋ ਵਾਰੀ ਸਿਲਾਈ ਨੂੰ ਪੱਕਾ ਕਰ ਲੈਣਾ ਵਾ, ਠੀਕ ਹੈ। ਅਤੇ ਤੁਸੀਂ ਦੇਖ ਸਕਦੇ ਹੋ ਮੈਂ ਬਾਂਹ ਲਗਾ ਦਿੱਤੀ ਆ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਫਿਨਿਸ਼ਿੰਗ ਆਈ ਆ। ਤੁਸੀਂ ਦੇਖ ਸਕਦੇ ਹੋ ਕੋਈ ਵੀ ਆਪਣੇ ਬਲ ਵਗੈਰਾ ਕੁਛ ਨਹੀਂ ਹੈ ਅਤੇ ਬਾਂਹ ਦੇ ਵਿੱਚ ਕੋਈ ਖਿੱਚ ਵਗੈਰਾ ਨਹੀਂ ਹੈਗੀ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਸਲੀਵ ਲੱਗ ਚੁੱਕੀ ਹੈ। ਅਤੇ ਬੈਕ ਵਾਲੇ ਪਾਸਿਓਂ ਵੀ ਤੁਸੀਂ ਦੇਖ ਸਕਦੇ ਹੋ ਅਤੇ ਕੋਈ ਵੀ ਆਪਣੀ ਬਲ ਵਗੈਰਾ ਨਹੀਂ ਪਿਆ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਇਹ ਤਰੀਕਾ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ thank you, ਧੰਨਵਾਦ।